ਹੋਰ ਮੰਮੀ ਜੀ?
ਕਿਹਦਾ ਫੋਨ ਆ ਪੁੱਤ, ਵੇਖਾਂ।
ਪਤਾ ਨਹੀਂ ਮੰਮੀ ਜੀ। ਹੈਲੋ, ਹਾਂਜੀ, ਕੀ?
ਜੋਤ, ਕੀ ਹੋਇਆ ਵਾ? ਦੱਸ ਤੇ ਸਹੀ, ਕਿਹਦਾ ਫੋਨ ਸੀ? ਜੋਤ।
ਹੋਇਆ ਕੀ ਆ?
ਪਾਣੀ ਪੀ ਪੁੱਤ, ਕਿਹਦਾ ਫੋਨ ਸੀ? ਦੱਸ ਤੇ ਸਹੀ।
ਮੰਮੀ ਜੀ, ਇਹਨਾਂ ਦੀ ਯੂਨਿਟ ਚੋਂ।
ਯੂਨਿਟ ਚੋਂ ਫੋਨ ਸੀ? ਕੀ ਆਂਦੇ ਆ? ਦੱਸ ਤੇ ਸਹੀ ਜੋਤ।
ਮੰਮੀ ਜੀ।
ਹਾਏ ਰੱਬਾ, ਕਿਹੜਾ ਬਦਲਾ ਲਿਆ ਮੇਰੇ ਕੋ? ਮੈਂ ਤੇ ਬੜੇ ਚਾਵਾਂ ਨਾਲ ਆਪਣੇ ਪੁੱਤ ਨੂੰ ਭਰਤੀ ਕਰਵਾਇਆ ਸੀ। ਜਿਹੜੀ ਗੱਲ ਦਾ ਡਰ ਸੀ, ਉਹ ਗੱਲ ਹੋ ਗਈ ਆ।
ਰਮਨ, ਚੁੱਪ ਕਰ।
ਹਾਏ, ਕਿੱਦਾਂ ਚੁੱਪ ਕਰਾਂ? ਮੈਨੂੰ ਗਾੜੀ ਕੁਛ ਨਹੀਂ ਲੱਭਣ ਡਿਆ ਹੁਣ।
ਜੇ ਤੂੰ ਏਦਾਂ ਰੋਂਦੀ ਰਹੀ ਤੇ ਕੁੜੀ ਨੂੰ ਹੌਸਲਾ ਕੌਣ ਦਊਗਾ?
ਹਾਏ, ਮੈਂ ਤਾਂ ਆਪਣੇ ਪੁੱਤ ਨੂੰ ਉਡੀਕਦੀ ਹੁੰਦੀ, ਕਦੋਂ ਆਉਣਾ ਛੁੱਟੀ ਉਹਨੇ।
ਜੋਤ, ਹੁਣ ਨਾ ਰੱਬ ਦਾ ਭਾਣਾ ਸਾਨੂੰ ਮੰਨਣਾ ਪੈਣਾ ਵਾ। ਮੈਂ ਤੇ ਤੇਰਾ ਵਿਆਹ ਕੀਤਾ ਸੀ ਕਿ ਮੰਮੀ ਡੈਡੀ ਹੈ ਨਹੀਂ ਆ ਸਿਰ ਤੇ, ਪਰ ਮੈਨੂੰ ਕੀ ਪਤਾ ਸੀ ਆਹ ਕੰਮ ਹੋ ਜਾਣਾ ਵਾ। ਹੁਣ ਹੌਸਲਾ ਕਰ।
ਜਦੋਂ ਜਾਂਦਾ ਹੁੰਦਾ ਨਾ ਮੁੰਡਾ ਡਿਊਟੀ, ਉਦੋਂ ਰੋਣੀ ਹੁੰਨੀ ਆ। ਹੁਣ ਨਾ ਰੋਣਾ ਤੇਰੇ ਪੱਲੇ ਪੈ ਗਿਆ ਆ। ਰੋ ਲਾ ਹੁਣ ਚੰਗੀ ਤਰ੍ਹਾਂ। ਰਮਨ, ਇਹਨੂੰ ਵੀ ਘਲਾ ਨਾਲ ਹੀ। ਭਰਾ ਦਾ ਕਿੱਥੇ ਗਿਆ ਆ? ਤੇਰਾ ਕੀ ਗਿਆ ਆ? ਮੁੰਡਾ ਤਾਂ ਸਾਡਾ ਹੀ ਗਿਆ ਨਾ।
ਰੱਬਾ, ਮਸਾਂ ਭੈਣ ਮੇਰੀ ਦੀ ਜ਼ਿੰਦਗੀ 'ਚ ਨਾ ਖੁਸ਼ੀਆਂ ਆਈਆਂ ਸੀ। ਮੰਮੀ ਡੈਡੀ ਤੋਂ ਬਾਅਦ ਮਸਾਂ ਤੇ ਉਹਦੇ ਚਿਹਰੇ ਤੇ ਹਾਸਾ ਆਇਆ ਸੀ ਵੀ ਮੈਂ ਸੌਖੇ ਘਰ ਵਿਆਹੀ ਗਈ ਹਾਂ, ਤੇ ਆਹ ਕੀ ਭਾਣਾ ਵਰਤ ਗਿਆ ਵਾ। ਇਦਾਂ ਕਰਨਾ, ਰੁਪਿੰਦਰ ਨੂੰ ਫੋਨ ਲਾਉਣਾ, ਉਹਨੂੰ ਤੇ ਦੱਸਾਂ। ਹੈਲੋ।
ਹੈਲੋ।
ਰੁਪਿੰਦਰ।
ਹਾਂਜੀ।
ਬੜਾ ਵੱਡਾ ਭਾਣਾ ਵਰਤ ਗਿਆ ਇੱਥੇ।
ਹਾਏ, ਕੀ ਹੋ ਗਿਆ ਵਾ?
ਹੋਣਾ ਕੀ ਆ, ਜੋਬਨ ਦੀ ਯੂਨਿਟ 'ਚੋਂ ਫੋਨ ਆਇਆ ਸੀ।
ਕੀ ਹੋਇਆ ਵਾ?
ਜੋਬਨ ਇਦਾਂ ਹੋ ਗਿਆ ਵਾ।
ਜੋਬਨ ਏਦਾਂ ਹੋ ਗਿਆ ਵਾ?
ਹੁਣੇ ਫੋਨ ਆਇਆ ਉੱਥੋਂ ਅਜੇ। ਉਹ ਤੇ ਸਾਰਾ ਟੱਬਰ ਰੋਣ ਡਿਆ ਵਾ।
ਹਾਏ, ਇਹ ਵਾਲੀ ਗੱਲ ਸੱਚ ਵਾ ਕਿ ਝੂਠ ਵਾ? ਤੁਸੀਂ ਕੀ ਬੋਲੀ ਜਾਂਦੇ ਆ?
ਓਏ ਅਜੇ ਤੇ ਅਸੀਂ ਘਰ ਪਹੁੰਚੇ ਸੀ, ਉਸੇ ਵੇਲੇ ਉਹਨੂੰ ਫੋਨ ਆ ਗਿਆ ਇੱਥੇ।
ਹਾਏ ਰੱਬਾ, ਇਹ ਕਿਹੜਾ ਕੰਮ ਹੋ ਗਿਆ ਵਾ? ਮਸਾਂ ਤੇ ਕਿਤੇ ਕੁੜੀ ਸੌਖੀ ਸੀ ਆਪਣੇ ਘਰ, ਇਹ ਕਿਹੜਾ ਕੰਮ ਹੋ ਗਿਆ ਵਾ ਸਾਡੇ ਨਾਲ?
ਤੂੰ ਇਦਾਂ ਕਰ, ਤੂੰ ਨਾ ਤਿਆਰ ਹੋ ਜਾ ਤੇ ਮੈਂ ਤੈਨੂੰ ਲੈਣ ਆਉਣਾ ਵਾ।
ਕਿੱਦਾਂ ਜ਼ਿੰਦਗੀ ਕੱਟੂਗੀ? ਤੇ ਹੋਇਆ ਕਿੱਦਾਂ ਵਾ, ਇੰਨਾ ਪਤਾ ਲੱਗਾ ਵਾ?
ਓਏ ਅਜੇ ਤੇ ਉਹਨੇ ਫੋਨ ਹੀ ਕੀਤਾ ਵਾ। ਇਸ ਗੱਲ ਦਾ ਨਹੀਂ ਪਤਾ ਵੀ ਕਿੱਦਾਂ ਹੋਇਆ ਵਾ।
ਚੱਲ ਕੋਈ ਗੱਲ ਨਹੀਂ, ਤੁਸੀਂ ਚੁੱਪ ਕਰੋ ਤੇ ਕੋਈ ਨਹੀਂ, ਮੈਂ ਦੱਸਦੀ ਆ ਇੱਥੇ ਸਾਰਿਆਂ ਨੂੰ ਤੇ ਫਿਰ ਕੋਈ ਨਹੀਂ ਹੁੰਨੇ ਆ ਤਿਆਰ ਤੇ ਫਿਰ ਆ ਜਿਓ ਤੁਸੀਂ।
ਤੂੰ ਤਿਆਰ ਹੋ ਜਾ, ਮੈਂ ਆਉਣਾ ਤੈਨੂੰ ਲੈਣ।
ਹਾਏ, ਤੇ ਬੜਾ ਵੱਡਾ ਕੰਮ ਹੋ ਗਿਆ ਵਾ।
ਚੱਲ ਇਦਾਂ ਕਰਨਾ ਵਾ, ਰੁਪਿੰਦਰ ਨੂੰ ਲੈ ਆਉਣਾ ਵਾ ਪਹਿਲਾਂ।
ਸੰਦੀਪ, ਦਲਜੀਤ, ਪੁੱਤ, ਰਿਸ਼ਤੇਦਾਰਾਂ ਨੂੰ ਫੋਨ ਕਰ ਦੋ। ਕਰਨਾ ਹੀ ਪੈਣਾ ਪੁੱਤ, ਵੱਡਾ ਜਿਹਾ ਦਿਲ ਰੱਖ ਕੇ ਨਾ ਫੋਨ ਕਰੋ ਉਹਨਾਂ ਨੂੰ ਹੌਸਲੇ ਨਾਲ।
ਠੀਕ ਹੈ ਭਾਜੀ।
ਡੈਡੀ ਜੀ, ਆ ਕੀ ਹੋ ਗਿਆ ਸਾਡੇ ਨਾਲ?
ਉਹ ਤਾਂ ਧੱਕਾ ਹੋ ਗਿਆ ਵਾ, ਕੀ ਕਰਨਾ। ਮੰਮੀ ਤੇਰੀ ਕਹਿੰਦੀ ਹੁੰਦੀ ਸੀ ਕਿ ਜੋ ਬੰਦਾ
ਡੈਡੀ, ਮੇਰਾ ਭਰਾ ਚਲ ਗਿਆ ਵਾ।
ਚੱਲ ਚੁੱਪ ਕਰ, ਚੁੱਪ ਕਰ। ਮੰਮੀ ਤੇਰੀ ਕਹਿੰਦੀ ਸੀ ਕਿ ਉੱਥੇ ਖਤਰਾ ਬੜਾ ਵਾ ਤੇ ਮੈਂ ਸੋਚਿਆ ਵੀ ਨਹੀਂ, ਕੋਈ ਗੱਲ ਨਹੀਂ, ਲੋਕਾਂ ਦੇ ਨਾਲ ਹੀ ਆ। ਪਰ ਮੈਨੂੰ ਕੀ ਪਤਾ ਵੀ ਆਹ ਕੰਮ ਹੋ ਜਾਣਾ।
ਮੈਂ ਵੀ ਇਹੋ ਕਹਿੰਦਾ ਹੁੰਦਾ ਸੀ ਡੈਡੀ। ਮੈਂ ਵੀ ਮੰਮੀ ਨੂੰ ਇਹੋ ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਸਾਰੇ ਇਕੱਠੇ ਹੀ ਆ। ਮੈਨੂੰ ਨਹੀਂ ਪਤਾ ਇਹ ਕੰਮ ਹੋਏ ਸਾਡੇ ਨਾਲ।
ਚੁੱਪ ਕਰ ਮੇਰਾ ਪੁੱਤ। ਦਲਜੀਤ ਪੁੱਤ, ਇਦਾਂ ਨਾ ਕਰ। ਜੇ ਤੂੰ ਹੀ ਇਦਾਂ ਕਰੀ ਗਿਆ ਤੇ ਘਰ ਦੇ ਕੰਮ ਕਿੰਨੇ ਕਰਨੇ ਆ?
ਡੈਡੀ, ਮੇਰੀਆਂ ਤਾਂ ਬਾਹਾਂ ਟੁੱਟ ਗਈਆਂ, ਮੇਰਾ ਭਰਾ ਚਲ ਗਿਆ ਵਾ।
ਚੁੱਪ ਕਰ ਜਾ ਮੇਰਾ ਪੁੱਤ, ਚੁੱਪ ਕਰ। ਇਦਾਂ ਕਰ ਵੀ ਹੁਣ ਨਾ ਜਿਹੜੇ ਘਰ ਵਿਹਾਰ ਵਾ ਨਾ, ਉਹ ਕਰ ਮੇਰਾ ਪੁੱਤ, ਨਾ ਕਰ।
ਬੜੀ ਮਾੜੀ ਗੱਲ ਹੋ ਗਈ ਭਾਜੀ। ਹੈਂ, ਇਹ ਕੀ ਬਣ ਗਿਆ?
ਭਾਜੀ, ਮੇਰਾ ਤਾਂ ਲੱਕ ਟੁੱਟ ਗਿਆ ਤੇ।
ਕਦੋਂ ਕੁ ਨੂੰ ਆਉਣਾ ਵਾ ਲੈ ਕੇ?
ਲੱਗ ਜਾਣੇ, ਤੁਹਾਨੂੰ ਪਤਾ ਵੀ 2 ਕੁ ਦਿਨ ਲੱਗ ਜਾਣੇ ਆ। ਲਿਖਤਾ ਪੜਤੀ ਕਰਨੀ ਉਹਨਾਂ ਨੇ ਆਪਣੀ ਤੇ ਫੇਰ ਹੀ ਉਹਨਾਂ ਨੇ ਦੇਣਾ ਵਾ।
ਉਹ ਟਾਈਮ ਤਾਂ ਲੱਗ ਜਾਂਦਾ ਵਾ।
ਹਾਂਜੀ।
ਬੜਾ ਮਾੜਾ ਹੋ ਗਿਆ। ਭੈਣ ਜੀ, ਬੜੀ ਮਾੜੀ ਗੱਲ ਹੋ ਗਈ ਆ ਤੇ।
ਭਾਜੀ, ਮੇਰੀਆਂ ਤੇ ਸੁੱਖਣਾ ਵੀ ਨਹੀਂ ਲੱਥੀਆਂ। ਮੈਂ ਤੇ ਬੜੇ ਚਾਵਾਂ ਨਾਲ ਭਰਤੀ ਕਰਵਾਇਆ ਸੀ, ਪਰ ਮੈਨੂੰ ਨਹੀਂ ਪਤਾ ਵੀ ਇਹ ਕੰਮ ਹੋਣਾ ਮੇਰੇ ਨਾਲ।
ਚਲੋ, ਜਦੋਂ ਅਸੀਂ ਭਰਤੀ ਕਰਾਉਂਦੇ ਆ ਨਾ ਬੱਚਾ ਫੌਜ 'ਚ, ਕਰਨੀ ਤੇ ਦੇਸ਼ ਦੀ ਸੇਵਾ ਹੁੰਦੀ ਆ।
ਹਾਂਜੀ ਹਾਂਜੀ ਭਾਜੀ।
ਹੁਣ ਪਤਾ ਨਹੀਂ ਕਿੱਥੇ ਭਾਜੀ ਡਿਊਟੀ ਲੱਗ ਜਾਣੀ ਹੁੰਦੀ ਆ।
ਨਹੀਂ, ਇਸ ਗੱਲ ਦਾ ਕੋਈ
ਤੇ ਤੁਸੀਂ ਹੌਸਲਾ ਰੱਖੋ, ਤੁਸੀਂ ਵੀ ਇਹੋ ਜੀ ਨਾ ਕਰੋ, ਇਦਾਂ ਵਰਲਾਪ ਨਾ ਕਰੋ, ਠੀਕ ਆ ਨਾ?
ਭਾਜੀ, ਧੱਕਾ ਹੋ ਗਿਆ ਸਾਡੇ ਨਾਲ।
ਹੋਇਆ ਤਾਂ ਭਾਜੀ ਬਹੁਤ ਮਾੜਾ ਵਾ।
ਜਿੰਨਾ ਚਿਰ ਵੀ ਤੁਸੀਂ ਇੱਥੇ ਜੇ ਨਾ, ਆਪਣਾ ਖਿਆਲ ਰੱਖਿਓ, ਦਵਾਈ ਟਾਈਮ ਸਿਰ ਖਾਂਦੇ ਰਹੋ ਤੇ ਜਿਹੜੀ ਇੱਕ ਸਕੈਨ ਕਰਾਉਣੀ ਉਹ ਵੀ ਕਰਾ ਲਿਓ, ਠੀਕ ਆ? ਠੀਕ ਆ।
ਮੇਰਾ ਤੇ ਅਜੇ ਵੀ ਮਨ ਨਹੀਂ ਮੰਨਦਾ ਹੈਗਾ ਵੀ ਤੁਸੀਂ ਜਾਓ। ਮੈਂ ਤੇ ਕਹਿੰਦੀ ਆ ਵੀ ਤੁਸੀਂ ਰਹੋ ਸਗੋਂ।
ਉਹ ਕੋਈ ਗੱਲ ਨਹੀਂ, ਤੁਸੀਂ ਵੀ ਉੱਥੇ ਮੇਰੇ ਕੋਲ ਆ ਹੀ ਜਾਣਾ ਵਾ। ਕਿਉਂ ਟੈਨਸ਼ਨ ਲੈਣ ਡੇ ਜੇ? ਮੁੜ ਕੇ ਅਸੀਂ ਮੰਮੀ ਨੂੰ ਵੀ ਸੱਦ ਲਾਂਗੇ ਜਦੋਂ ਲੋੜ ਹੋਊ। ਜੋਤ।
ਹਾਏ, ਤੁਸੀਂ! ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੋਤ, ਠੀਕ ਠਾਕ?
ਹੋਰ ਠੀਕ ਠਾਕ?
ਹਾਂ, ਵਧੀਆ ਵਧੀਆ।
ਤੁਸੀਂ 3 ਦਿਨ ਹੋ ਗਏ ਫੋਨ ਹੀ ਨਹੀਂ ਕੀਤਾ।
ਰਮਨ, ਇੱਧਰ ਆ, ਮੇਰੀ ਗੱਲ ਸੁਣ।
ਰਮਨ, ਇਹ ਜਿੰਨਾ ਵੀ ਕਸੂਰ ਹੀ ਨਾ, ਇਹ ਜੋਤ ਦਾ ਹੀ। ਉਹ ਕਲਿਆਣੀ ਨਾ, ਜਦੋਂ ਮੁੰਡਾ ਜਾਂਦਾ ਸੀ ਨਾ, ਉਦੋਂ ਰੋਂਦੀ ਹੁੰਦੀ ਸੀ। ਹੁਣ ਨਾ ਪੱਕਾ ਹੀ ਰੋਣਾ ਪੱਲੇ ਪੈ ਗਿਆ ਇਹਦੇ।
ਭੈਣ ਜੀ, ਮੈਂ ਉਹਨੂੰ ਵੀ ਕੀ ਕਵਾਂ ਹੁਣ? ਮੈਂ ਇਹੋ ਜਿਹੇ ਟਾਈਮ ਵਿੱਚ ਕੁਝ ਨਹੀਂ ਕਹਿ ਸਕਦੀ।
ਚੱਲ, ਉਹਨੂੰ ਹੁਣ ਅਸੀਂ ਕੀ ਕਹਿਣਾ ਆ? ਮੁੰਡਾ ਤਾਂ ਅਸੀਂ ਗਵਾ ਲਿਆ ਨਾ ਆਪਣਾ, ਪੁੱਤ ਸਾਡਾ ਗਿਆ, ਘਰ ਤਾਂ ਸਾਡਾ ਉੱਜੜ ਗਿਆ, ਇਹਦਾ ਕੀ ਗਿਆ ਆ?
ਭੈਣ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਾਂਗੇ ਹੁਣ।
ਕੋਈ ਗੱਲ ਨਹੀਂ, ਹੁਣ ਜਿਹੜਾ ਟਾਈਮ ਆ ਗਿਆ ਨਾ ਸਾਡੇ ਤੇ, ਇਹਨੂੰ ਰਲ ਮਿਲ ਕੇ ਕੱਢੀਏ।
ਹਾਏ ਭੈਣ ਜੀ, ਨਹੀਂ, ਕਿੱਦਾਂ ਇਹਨੂੰ ਕੱਢਣਾ ਟਾਈਮ ਨੂੰ? ਮੈਨੂੰ ਤਾਂ ਟਾਈਮ ਨਹੀਂ ਭੁੱਲਦਾ, ਕਿੱਦਾਂ ਮੈਂ ਘਰੋਂ ਤੋਰਿਆ ਸੀ, ਕਿੱਦਾਂ ਛੁੱਟੀ ਕੱਟ ਕੇ ਗਿਆ ਸੀ।
ਨਹੀਂ, ਤੇਰਾ ਕੀ ਖਿਆਲ ਆ? ਮੈਨੂੰ ਦੁੱਖ ਨਹੀਂਗਾ? ਐਡੇ ਐਡੇ ਸੀ ਜਦੋਂ ਮੇਰੇ ਕੋਲ ਜਾਂਦੇ ਸੀ, ਹੈਂ। ਕਿੱਦਾਂ ਉਹਨਾਂ ਨੂੰ ਚਾਵਾਂ ਨਾਲ ਪਾਲਿਆ ਆ। ਦੁੱਖ ਮੈਨੂੰ ਵੀ ਓਨਾ ਹੀ ਆਉਣ ਡਿਆ ਆ।
ਪਰ ਭੈਣ ਜੀ, ਮੈਨੂੰ ਗਾੜੀ ਕੁਛ ਨਹੀਂ ਦਿਖਣ ਡਿਆ, ਮੇਰਾ ਸਭ ਕੁਝ ਖਤਮ ਹੋ ਗਿਆ ਵਾ। ਬੜੀਆਂ ਆਸਾਂ ਲਾਈਆਂ ਸੀ ਵੀ ਮੇਰਾ ਪੁੱਤ ਨੌਕਰੀ ਤੇ ਲੱਗਾ ਵਾ, ਇਦਾਂ ਕਰਾਂਗੇ, ਘਰ ਬਣਾਵਾਂਗੇ, ਪਰ ਮੇਰੀਆਂ ਤਾਂ ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ।
ਚੱਲ ਮੇਰੀ ਭੈਣ, ਨਾ ਚੁੱਪ ਕਰ, ਆ ਬਿਮਾਰ ਹੋ ਜਾਏਂਗੀ। ਹੈਂ, ਹੌਸਲਾ ਕਰ।
ਭੈਣ ਜੀ, ਹੌਸਲਾ ਮੈਨੂੰ ਨਹੀਂ ਆਉਂਦਾ, ਕਿੱਦਾਂ ਹੌਸਲਾ ਕਰਾਂ ਮੈਂ?
ਗੱਲ ਸੁਣ ਮੇਰੀ, ਹੁਣ ਅੱਗੇ ਵੇਖ ਵੀ ਕਿੱਦਾਂ ਆਉਂਦੀ ਉੱਥੇ ਯੂਨਿਟ ਉਹਦੀ ਲੈ ਕੇ। ਉਹ ਵੀ ਤੇ ਕਿਸੇ ਨੂੰ ਫੋਨ ਕਰਨਾ ਪੈਣਾ, ਵੇਖਣਾ ਪੈਣਾ ਆ। ਜੇ ਸਾਰੇ ਢਹਿ ਢੇਰੀ ਢਾਹ ਕੇ ਬਹਿ ਗਏ ਨਾ, ਤੇ ਇਹ ਕੰਮ ਕਿੰਨੇ ਗਾਂਹ ਸਾਂਭਣਾ ਆ, ਕਰਨਾ ਕਿੰਨੇ ਆ? ਤੇਰਾ ਹੀ ਖਿਆਲ ਆ, ਮੈਨੂੰ ਦੁੱਖ ਨਹੀਂ ਗਾ? ਰੋਣ ਮੈਨੂੰ ਵੀ ਆਉਣ ਡਿਆ ਆ। ਮੁੰਡਾ ਗਵਾਇਆ ਸੀ ਆਪਣਾ, ਪਰ ਸਾਰੇ ਢੇਰੀ ਢਾਹ ਕੇ ਬਹਿ ਗਏ ਨਾ, ਤੇ ਘਰ ਦਾ ਕੰਮ ਕੌਣ ਸਾਂਭੂਗਾ? ਹੁਣੇ ਪ੍ਰਾਹੁਣੇ ਆਉਣੇ ਸ਼ੁਰੂ ਹੋ ਜਾਣੇ ਆ।
ਭੈਣ ਜੀ, ਤੁਸੀਂ ਕਹੋ ਵੀ ਜੋਤ ਦਾ ਫੋਨ ਲੈ ਕੇ ਭਾਜੀ ਫੋਨ ਕਰਨ ਉੱਥੇ, ਕਦੋਂ ਲੈ ਕੇ ਆਉਣਾ ਤੇ ਕਿੱਦਾਂ ਲੈ ਕੇ ਆਉਣਾ ਉਹਨੂੰ? ਹਾਏ, ਮੈਂ ਕਿੱਦਾਂ ਵੇਖਣਾ ਵਾ?
ਕੋਈ ਨਹੀਂ, ਮੈਂ ਇਹਨਾਂ ਨੂੰ ਕਹਿੰਨੀ ਆ, ਫੋਨ ਕਰਦੇ ਆ। ਹੈਂ, ਤੇ ਬਾਕੀ ਨਾ ਮੇਰੀ ਭੈਣ, ਦਿਲ ਰੱਖ, ਹੈਂ, ਹੌਸਲਾ ਕਰ। ਭਾਜੀ ਕੋਲੋਂ ਵੀ ਨਹੀਂ ਵੇਖਿਆ ਜਾਣ ਡਿਆ, ਹੈਂ, ਉਹਨਾਂ ਕਿਹੜਾ ਸੌਖਾ ਵੇਖਣਾ। ਜੋਬਨ ਨਾਲ ਤਾਂ ਉਹਦਾ ਪਿਆਰ ਹੀ ਬੜਾ ਸੀ। ਚੱਲ ਆ, ਉੱਥੇ ਚੱਲੀਏ।
ਆ ਗਏ ਤੁਸੀਂ?
ਓਏ ਆਹੋ, ਆ ਗਿਆ ਵਾਂ।
ਚੱਲ ਐਵੇਂ ਇਦਾਂ ਫਿਕਰ ਨਾ ਕਰੋ ਹੁਣ, ਹੌਸਲਾ ਰੱਖੋ ਥੋੜਾ ਜਿਹਾ। ਹੁਣ ਕੀ ਕਰ ਸਕਦੇ ਆ?
ਉਹ ਮਸਾਂ ਤੇ ਅਸੀਂ ਵਿਆਹ ਕੀਤਾ ਸੀ ਤੇ ਕੁੜੀ ਸੁਖੀ ਰਹੂਗੀ।
ਉਹ ਹੋਈ ਆਪਣੇ ਵੱਲੋਂ ਤੇ ਬਥੇਰਾ ਚੰਗਾ ਕੀਤਾ ਸੀ ਵੀ ਚੱਲ ਵਧੀਆ ਰਹੂ ਆਪਣੇ ਘਰ, ਪਰ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਆ।
ਤੇ ਹੈ ਵੀ ਸੌਖੀ ਸੀ, ਪਰ ਇਹ ਗੱਲ ਦਾ ਥੋੜਾ ਪਤਾ ਸੀ ਵੀ ਇੰਨਾ ਦੁੱਖ ਆ ਜਾਣਾ।
ਉਹ ਹੋਈ ਕਿ ਆਪਣੇ ਵੱਲੋਂ ਤੇ ਬਥੇਰਾ ਚੰਗਾ ਕੀਤਾ ਵੀ ਚੱਲ ਵਧੀਆ ਰਹੂ ਆਪਣੇ ਘਰ, ਪਰ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਆ।
ਉਹ ਤੇ ਸਾਰਾ ਟੱਬਰ ਨਾ ਰੋ ਰੋ ਕੇ ਕਮਲਾ ਹੋਣ ਡਿਆ ਵਾ। ਉਹਨਾਂ ਨੂੰ ਵੀ ਸਮਝ ਲੱਗਣ ਡਈ ਵੀ ਇਹ ਕੀ ਬਣ ਗਿਆ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਕੁੜੀ ਨੇ ਜ਼ਿੰਦਗੀ ਕਿਹਦੇ ਸਿਰ ਤੇ ਕੱਢਣੀ ਆ?
ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਵਾਂ। ਅਸੀਂ ਕੁੜੀ ਨੂੰ ਨਾ ਨਾਲ ਹੀ ਲੈ ਆਉਣਾ ਵਾ।
ਨਾਲ ਲਿਆ ਕੇ ਕੀ ਕਰਾਂਗੇ? ਜੇ ਤੇ ਕੱਲੀ ਹੁੰਦੀ ਫਿਰ ਤੇ ਕੋਈ ਨਹੀਂ ਸੀ। ਹੁਣ ਦੋ ਜਾਣੇ ਆ, ਇੱਥੇ ਲਿਆ ਕੇ ਕੀ ਕਰਾਂਗੇ?
ਉਹ ਗੱਲ ਤੇ ਤੇਰੀ ਠੀਕ ਆ, ਪਰ ਜੋਤ ਦਾ ਬੜਾ ਮਾੜਾ ਹਾਲ ਵਾ ਨਾ ਉੱਥੇ। ਬਥੇਰਾ ਮੈਂ ਤੇ ਚੁੱਪ ਕਰਾਉਣ ਡਿਆ ਸੀ।
ਪਰ ਚੁੱਪ ਕਿੱਦਾਂ ਕਰੇ? ਗਾੜੀ ਲੱਭਦਾ ਕੁਛ ਨਹੀਂ ਆ। ਹਾਲੇ ਉਮਰ ਕਿਹੜੀ ਸੀ ਤੇ ਏਡਾ ਵੱਡਾ ਕੰਮ ਹੋ ਗਿਆ ਵਾ। ਨਾਲੇ ਜਿਹੜਾ ਮਾਸਾ ਜਿੰਨਾ ਸੀ, ਉਹਨੇ ਤਾਂ ਹਾਲੇ ਤੱਕ ਵੇਖਿਆ ਹੀ ਨਹੀਂ, ਪਿਓ ਦਾ ਪਿਆਰ ਮਿਲਣਾ ਹੀ ਨਹੀਂ ਉਹਨੂੰ ਵਿਚਾਰੇ ਨੂੰ। ਸਾਰੀ ਉਮਰ ਕਿੱਦਾਂ ਕੱਢਣੀ ਆ ਉਹਨੇ?
ਉਹ ਆਖ ਤੇ ਦਈਦਾ ਵਾ ਵੀ ਨੌਕਰੀ ਵਾਲਾ ਲੱਭ ਲਓ, ਨੌਕਰੀ ਵਾਲਾ ਲੱਭ ਲਓ, ਪਰ ਇਹ ਨਹੀਂ ਨਾ ਸੋਚਦੇ ਅਸੀਂ ਵੀ ਗਾਂਹ ਕੀ ਬਣਨਾ ਵਾ।
ਨੌਕਰੀ ਵਾਲੇ ਹੈ ਤਾਂ ਸਹੀ ਆ, ਸਾਰੇ ਕਰਦੇ ਹੀ ਆ। ਉੱਥੇ ਕਿਹੜਾ ਵੀ ਸਾਰਿਆਂ ਨਾਲ ਹੀ ਇਦਾਂ ਦੇ ਕੰਮ ਹੁੰਦੇ ਆ। ਖਰੇ ਇਹਦੀ ਕਿਸਮਤ ਹੀ ਵਿਚਾਰੀ ਦੀ ਇੰਨੀ ਮਾੜੀ ਸੀ।
ਮਾਂ ਪਿਓ ਤੇ ਸਾਡਾ ਅੱਗੇ ਹੈ ਨਹੀਂ।
ਨਾ।
ਤੇ ਉਤੋਂ ਆਹ ਕੰਮ ਪੈ ਗਿਆ। ਮਸਾਂ ਤੇ ਭਾਰ ਲਾਹਿਆ ਸੀ ਸਿਰ ਤੋਂ।
ਬੜਾ ਔਖਾ ਹੋ ਗਿਆ ਵਾ। ਚੱਲ ਹੌਸਲਾ ਦਿਓ ਉਹਨੂੰ ਹੁਣ ਜਾ ਕੇ। ਹੁਣ ਆਪ ਨਾ ਜਾ ਕੇ ਏਦਾਂ ਮਨ ਖਰਾਬ ਕਰੀ ਜਾਇਓ। ਉਹਨੂੰ ਵਿਚਾਰੀ ਨੂੰ ਕਿੰਨੇ ਸਾਂਭਣਾ ਆ? ਅਸੀਂ ਵੇਖਣਾ ਵਾ ਉਹਦੇ ਵੱਲ।
ਉਹ ਵੇਖਣਾ ਤੇ ਅਸੀਂ ਆ।
ਹਾਂ।
ਚੱਲ ਚੱਲੀਏ ਫਿਰ ਅਸੀਂ।
ਆਹੋ ਚਲੋ ਫਿਰ, ਆ ਗਈ ਮੈਂ ਵੀ।
ਓਏ ਆਹੋ, ਉੱਥੇ ਪਰੌਣੇ ਪਰੂਣੇ ਆ ਗਏ ਹੋਣੇ ਆ ਸਾਰੇ।
ਆਹੋ, ਜਾਣਾ ਤੇ ਪੈਣਾ ਹੀ ਆ ਹੁਣ। ਪਰ ਵੀ ਹੁਣ ਤੇ ਚਲੋ ਕੋਈ ਨਹੀਂ, ਤੇ ਇਹ ਆ ਕਿ ਬਾਅਦ ਚੋਂ ਵੀ ਫੇਰਾ ਫੂਰਾ ਮਾਰਦੇ ਰਿਹੋ।
ਚੱਲ ਆ ਜਾ ਫਿਰ। ਉਹ ਪਰਿਵਾਰ ਤੇ ਉਦਾਂ ਸਾਰਾ ਹੀ ਚੰਗਾ ਵਾ। ਹੁਣ ਇਹ ਗੱਲ ਦਾ ਨਹੀਂ ਪਤਾ ਵੀ ਬਾਅਦ ਚੋਂ ਵੀ ਚੰਗੇ ਰਹਿੰਦੇ ਆ ਕਿ ਨਹੀਂ ਰਹਿੰਦੇ।
ਨਹੀਂ ਨਹੀਂ, ਚੰਗੇ ਹੀ ਰਹਿਣਗੇ, ਚੰਗੇ ਕਿਉਂ ਨਹੀਂ ਰਹਿਣਾ? ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਉਹਨੇ ਵਿਚਾਰੀ ਨੇ ਕਿਹਦੇ ਸਿਰ ਤੇ ਜ਼ਿੰਦਗੀ ਕੱਢਣੀ ਹੈ। ਹੁਣ ਉਹੀ ਆਸਰਾ ਵਾ ਉਹਨਾਂ ਦਾ।
ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ ਤੇ ਆ ਜਾ, ਮੈਂ ਮੋਟਰਸਾਈਕਲ ਕੱਢਾਂ ਬਾਹਰ।
ਆ ਚਲੋ ਫਿਰ। ਇਹਨਾਂ ਨੂੰ ਤੇ ਘੜੀ ਮੁੜੀ ਕਹੀ ਜਾਂਦੀ ਆ ਵੀ ਚੱਲ ਜੋਤ ਨੂੰ ਵੀ ਹੌਸਲਾ ਦਿਓ ਜਾ ਕੇ, ਪਰ ਮਨ ਤੇ ਮੇਰਾ ਵੀ ਆਪਣਾ ਨਹੀਂ ਖਲੋਣ ਡਿਆ। ਚੱਲ ਹੁਣ ਜਾਣਾ ਤੇ ਪੈਣਾ ਹੀ ਆ, ਪਰ ਬੜੀ ਮਾੜੀ ਹੋਈ ਆ।